ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 22, ਸਰਪੰਚੀ ਦੇ ਪੰਗੇ। ਅੱਜ ਕੱਲ੍ਹ ਲੋਕ ਸੇਵਾ ਦੇ ਨਾਂ ਤੇ ਲੋਕੀ ਮਿੱਠੇ ਮਿੱਠੇ ਮੇਵੇ ਖਾਂਦੇ ਨੇ। ਜਦ ਮੇਵੇ ਖਾ ਆਫਰ ਜਾਵਣ, ਫਿਰ ਥਾਣੇ ਜੇਲ੍ਹਾਂ ਵਿੱਚ ਜਾਂਦੇ ਨੇ। ਮੈਨੂੰ ਸਰਪੰਚ ਬਣੇ ਨੂੰ 3-4 ਮਹੀਨੇ ਹੀ ਹੋਏ ਸਨ। ਮੇਰੇ ਤੇ ਦਬਾਅ ਵਧਿਆ ਕਿ ਹਰੀਜਨਾਂ ਦੇ ਵਿਹੜੇ ਗੰਦੇ ਪਾਣੀ ਦੇ ਨਿਕਾਸ ਲਈ ਸੜਕ ਹੇਠ ਪੁਲੀ ਬਣਨੀ ਜਾਂ ਪਾਈਪ ਪਾਉਣੀ ਜ਼ਰੂਰੀ ਸੀ, ਕਿਉਂਕਿ ਇਹ ਪਿੰਡ ਦੀ ਫਿਰਨੀ ਦੇ ਖੂੰਜੇ ਤੇ ਸੀ। ਗੰਦਾ ਪਾਣੀ ਪੱਕੀ ਸੜਕ ਨੂੰ ਤੋੜ ਕੇ ਨਰਕ ਦਾ ਨਜ਼ਾਰਾ ਬਣਿਆ ਹੋਇਆ ਸੀ। ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਦੀ ਆਵਾਜਾਈ ਲਈ ਵੱਡੀ ਦਿੱਕਤ ਆਉਂਦੀ ਸੀ। ਇਹ ਕਾਫੀ ਟੇਢੀ ਖੀਰ ਬਣੀ ਪਈ ਸੀ। ਮੈਨੂੰ ਭਾਈ ਕੀ ਪਿਸ਼ੌਰ ਦੇ ਲੋਕ ਜੋ ਬੱਸ ਚੜ੍ਹ ਕੇ ਲੰਘਦੇ ਸਨ, ਉਹ ਵੀ ਕਹਿਣ ਲੱਗੇ ਕਿ ਮੋੜ ਤੇ ਸੜਕ ਤੇ ਜੋ ਪਾਣੀ ਖੜ੍ਹਦਾ ਹੈ, ਉਸ ਨਾਲ ਰਸਤਾ ਬਲਾਕ ਹੋ ਗਿਆ, ਆਵਾਜਾਈ ਵਿੱਚ ਵਿਘਨ ਪੈ ਰਿਹਾ ਸੀ। ਮੈਂ ਚੁੱਪ ਕਰਕੇ ਮਿਸਤਰੀ ਬੁਲਾਏ। ਉਹਨਾਂ ਨੂੰ ਸੀਮੈਂਟ, ਬਜਰੀ, ਇੱਟਾਂ, ਸਰੀਆ ਆਦਿ ਪ੍ਰਬੰਧ ਕਰਕੇ ਮਿਸਤਰੀ ਲਾ ਕੇ ਕੁਝ ਦਲਿਤ ਕਲੋਨੀ ਦੇ ਬੰਦੇ ਉਹਨਾਂ ਦੀ ਮਦਦ ਲਈ ਖੜ੍ਹੇ ਕਰ ਦਿੱਤੇ। ਮੈਨੂੰ ਸੁਨੇਹਾ ਆਇਆ ਕਿ ਬੀਰੇ ਉਰਫ ਸਰਦਾਰ ਬਲਬੀਰ ਸਿੰਘ ਚੱਠੇ ਨੇ ਕੰਮ ਬੰਦ ਕਰਵਾ ਦਿੱਤਾ ਤੇ ਉੱਚੀ ਉੱਚੀ ਸਰਪੰਚ ਦੇ ਖਿਲਾਫ ਵੀ ਆਵਾ ਧਾਵਾ ਬੋਲੀ ਜਾ ਰਿਹਾ। ਮੈਂ ਖਾਲੀ ਹੱਥ ਇਕੱਲਾ ਹੀ ਉੱਥੇ ਮੌਕੇ ਤੇ ਪਹੁੰਚ ਗਿਆ। ਮੈਨੂੰ ਘਰਦਿਆਂ ਨੇ ਰੋਕਣ ਦੀ ਕੋਸ਼ਿਸ਼ ਕੀਤੀ। ਕੋਈ ਕਹੇ ਆਪਣੇ ਨਾਲ ਕੋਈ ਸੋਟਾ ਡਾਂਗ ਹਥਿਆਰ ਤਾਂ ਲੈ ਜਾ। ਉਹ ਮੈਂ ਕਿਹਾ ਨਹੀਂ, ਆਪਣਾ ਉਦੇਸ਼ ਨਹੀਂ, ਦੇਖਦੇ ਹਾਂ ਸ਼ਾਂਤੀ ਤੇ ਕਲੇਸ਼ ਚੋਂ ਕਿਸ ਗੱਲ ਦੀ ਜਿੱਤ ਹੁੰਦੀ ਹੈ। ਇਹ ਕੰਮ ਕਹਿਣਾ ਸੌਖਾ ਹੈ ਤੇ ਕਰਨਾ ਕਾਫੀ ਔਖਾ ਹੈ। ਉਸ ਬੰਦੇ ਨੂੰ ਹੈਂਡਲ ਕਰਨ ਲਈ ਤੁਸੀਂ ਇਕੱਲੇ ਕਾਰੇ ਬਿਨਾਂ ਕਿਸੇ ਹਥਿਆਰ ਤੇ ਮਦਦ ਤੋਂ ਜਾ ਰਹੇ ਹੋ, ਜੋ ਪਿੰਡ ਵਿੱਚ ਭੂਸਰਿਆ ਹੋਇਆ ਸਾਹਣ ਵਾਂਗ ਹਰਕਤ ਕਰਦਾ ਹੋਵੇ। ਜਦੋਂ ਮੈਂ ਮੌਕੇ ਤੇ ਪਹੁੰਚਿਆ ਤਾਂ ਬਲਵੀਰ ਸਿੰਘ ਹੱਥ ਵਿੱਚ ਗੰਡਾਸਾ ਲੈ ਕੇ ਸੜਕ ਤੇ ਆ ਗਿਆ। ਮੈਂ ਜਾਣ ਸਾਰ ਉਸ ਦੇ ਗੋਡੀਂ ਹੱਥ ਲਾ ਦਿੱਤੇ। ਉਹ ਨਾਗ ਵਾਂਗ ਫੁਕਾਰੇ ਮਾਰਦਾ ਸੀ। ਉਹ ਹੋਰ ਵੀ ਗੁੱਸੇ ਵਿੱਚ ਆ ਗਿਆ। ਉਸਨੇ ਪਹਿਲਾਂ ਇੱਕ ਗਾਲ ਆਪਣੇ ਆਪ ਨੂੰ ਕੱਢੀ, ਫਿਰ ਮੈਨੂੰ ਕਹਿੰਦਾ, ਓਏ ਸਰਪੰਚ, ਤੂੰ ਭਾਈ ਸਾਡਾ ਸਮਾਨ ਗੱਡੇ ਵਿੱਚ ਪਾ ਕੇ 10 ਮਿੰਟ ਪਾ ਕੇ ਛੱਡ ਆ, ਤੂੰ ਸਾਨੂੰ ਉਜਾੜਨ ਲੱਗਿਆ, ਨਾਲੇ ਨਾਨਾ ਨਾਨਾ ਕਹਿ ਕੇ ਗੋਡੀਂ ਹੱਥ ਲਾਈ ਜਾਂਦਾ, ਲੈ ਆ ਫੜ ਗੰਡਾਸਾ, ਮੇਰੇ ਮਾਰ, ਮੇਰਾ ਵਾਸਤਾ ਵੱਢ ਦੇ। ਉਹ ਬੋਲੀ ਜਾਵੇ। ਅਖੀਰ ਮੈਂ ਕਿਹਾ, ਨਾਨਾ ਜੀ ਤੁਸੀਂ ਇੰਨੇ ਖਫਾ ਨਾ ਹੋਵੋ, ਮੈਂ ਤੁਹਾਡਾ ਬੱਚਾ ਹਾਂ। ਤੁਸੀਂ ਸਾਰੇ ਲੋਕਾਂ ਨੇ ਮੈਨੂੰ ਬਿਨਾਂ ਵੋਟਾਂ ਤੋਂ ਬਣਾਇਆ ਹੈ। ਸਾਰੇ ਇਲਾਕੇ ਵਿੱਚ ਆਪਣੀ ਬਦਨਾਮੀ ਹੋ ਰਹੀ ਹੈ ਕਿ ਸੜਕ ਵਿੱਚੋਂ ਚਿੱਕੜ ਖਤਮ ਨਹੀਂ ਹੋਣ ਦਿੰਦੇ। ਉਹ ਬੋਲਿਆ, ਫਿਰ ਐਂ ਦੱਸ ਭਾਈ, ਸੜਕ ਚੋਂ ਕੱਢ ਕੇ ਸਾਡੇ ਖੇਤ ਵਿੱਚ ਕਿਉਂ ਪਾਉਣਾ? ਕਿਧਰੇ ਹੋਰ ਲੈ ਜਾ, ਪਿੰਡ ਦੇ ਟੋਭੇ ਵੱਲ ਲੈ ਜਾ। ਜੇ ਤੈਨੂੰ ਮਾਰਦੇ ਹਾਂ ਤਾਂ ਵੀ ਮਰ ਗਏ, ਜੇ ਨਹੀਂ ਮਾਰਦੇ ਤਾਂ ਉੱਜੜ ਗਏ ਹਾਂ। ਮੈਂ ਉਹਨਾਂ ਨੂੰ ਸ਼ਾਂਤ ਕੀਤਾ। ਮੈਂ ਲੇਬਰ ਨੂੰ ਕਿਹਾ, ਕੰਮ ਸ਼ੁਰੂ ਕਰੋ। ਬਲਵੀਰ ਫਿਰ ਬੋਲਿਆ, ਸੁਣ ਸਰਪੰਚ ਦੋਤਰ ਮਾਨ, ਜੇ ਕੰਮ ਸ਼ੁਰੂ ਕਰਤਾ ਮੈਂ ਗੰਡਾਸਾ ਮਾਰੂੰ, ਸਾਲਿਆਂ ਦੇ ਨੀਵੀਂ ਜਾਤ ਸਾਡੇ ਬਰਾਬਰ ਨਾ ਖੜ੍ਹੇ ਕਰ। ਮੈਂ ਕਿਹਾ, ਜੀ ਇਹ ਕੰਮ ਇਹਨਾਂ ਦਾ ਨਹੀਂ, ਇਹ ਸਾਡਾ ਸਾਰੇ ਪਿੰਡ ਦਾ ਹੈ, ਲੋਕਾਂ ਦਾ ਹੈ। ਮੈਂ ਸਰਦਾਰ ਬਲਵੀਰ ਸਿੰਘ ਨੂੰ ਕਿਹਾ, ਤੁਸੀਂ ਅੱਜ ਮੈਨੂੰ ਮਾਰ ਦਿਓ, ਮੈਂ ਅੱਗੋਂ ਨਹੀਂ ਬੋਲਣਾ, ਬਰਾਬਰੀ ਨਹੀਂ ਕਰਨੀ। ਜੇ ਮੈਨੂੰ ਮਾਰ ਕੇ ਤੁਹਾਨੂੰ ਕੋਈ ਫਾਇਦਾ ਹੁੰਦਾ, ਮਾਰ ਗੰਡਾਸਾ ਮੇਰੇ, ਮੈਂ ਨਹੀਂ ਬੋਲਦਾ। ਉਹ ਸਮਝ ਗਿਆ ਕਿ ਹੁਣ ਇਹ ਕੁਝ ਮਿੱਥ ਕੇ ਆਇਆ। ਆਪਣੇ ਆਪ ਨੂੰ ਗਾਲਾਂ ਕੱਢਦਾ ਤੇ ਹਰੀਜਨਾਂ ਨੂੰ ਗਾਲਾਂ ਕੱਢਦਾ ਹੋਇਆ ਉਹ 50-60 ਫੁੱਟ ਫਾਸਲੇ ਤੇ ਪੈਹੇ ਵਿੱਚ ਖਾਲ ਦੀ ਪੁਲੀ ਤੇ ਜਾ ਬੈਠਿਆ। ਐਨੇ ਨੂੰ ਉੱਥੇ ਪੂਰਾ ਇਕੱਠ ਹੋ ਗਿਆ। ਮੇਰੇ ਸਪੋਰਟਰ ਵੀ ਪਹੁੰਚ ਗਏ, ਪਰ ਮੈਂ ਕਿਸੇ ਨੂੰ ਹਥਿਆਰ ਲਿਆਉਣ ਤੋਂ ਰੋਕਦਾ ਰਿਹਾ ਤੇ ਜਿਸ ਕੋਲ ਹਥਿਆਰ ਸੀ ਉਸ ਨੂੰ ਪਰਾਂ ਹਟ ਕੇ ਖੜ੍ਹਨ ਲਈ ਕਿਹਾ। ਮੈਂ ਕਹੀ ਲੈ ਕੇ ਖੁਦ ਪਹਿਲ ਕਰਕੇ ਨਾਲੀ ਬਣਾਉਣ ਲਈ ਕੱਚੀ ਨਾਲੀ ਬਣਾ ਦਿੱਤੀ। ਮੈਨੂੰ ਵੇਖ ਕੇ ਹੋਰ ਲੋਕ ਲੱਗ ਪਏ। ਮੈਂ ਰੁਕ ਗਿਆ। ਅਸੀਂ ਸ਼ਾਮ ਨੂੰ ਪੁਲੀ ਦੀ ਉਸਾਰੀ ਕਰ ਦਿੱਤੀ। ਪਾਣੀ ਦਾ ਨਿਕਾਸ ਉਹਨਾਂ ਦੇ ਖੇਤ ਵੱਲ ਜਾਣ ਦੀ ਬਜਾਏ ਪਿੰਡ ਦੇ ਰਾਜਵਾਹੇ ਵੱਲ ਕਰ ਦਿੱਤਾ। ਕੱਚਾ ਥਾਂ ਸੀ, ਉੱਥੇ ਪਾਣੀ ਧਰਤੀ ਵਿੱਚ ਸੋਖ ਜਾਣ ਲੱਗ ਪਿਆ। ਇਹ ਮੇਰੀ ਸ਼ਾਂਤੀ ਤੇ ਸਿਆਣਪ ਵਾਲੀ ਤੇ ਖਤਰਾ ਮੁੱਲ ਨਾ ਲੈਣ ਵਾਲੀ ਨੀਤੀ ਸੀ। ਬਸ ਇਹ ਮਸਲਾ ਹੱਲ ਹੋਣ ਨਾਲ ਸਾਰੇ ਪਿੰਡ ਵਿੱਚ ਮੇਰੀ ਪੈਂਠ ਬਣ ਗਈ ਕਿ ਸਰਪੰਚ ਨਰਮ ਵੀ ਹੈ ਤੇ ਸਖਤ ਵੀ ਹੈ, ਲੜਦਾ ਵੀ ਨਹੀਂ ਤੇ ਡਰਦਾ ਵੀ ਨਹੀਂ, ਸਹੀ ਕੰਮ ਕਰਨ ਲਈ ਹੌਸਲਾ ਰੱਖਦਾ। ਕਈ ਅਜਿਹੇ ਰਾਜ਼ੀਨਾਮੇ ਸਨ ਜੋ ਕਾਫੀ ਅਰਸੇ ਤੋਂ ਲਮਕੇ ਪਏ ਸਨ, ਉਹ ਵੀ ਸੱਚ ਦੇ ਆਧਾਰ ਤੇ ਕਰਵਾਏ। ਜੰਗੀ ਫੌਜੀ ਦੀ ਵਿਧਵਾ ਦੀ ਜ਼ਮੀਨ ਤੇ ਕਬਜ਼ਾ, 1984। ਸਾਡੇ ਪਿੰਡ ਦਾ ਇੱਕ ਫੌਜੀ ਅਸਾਮ ਵਿੱਚ ਪੋਸਟਡ ਸੀ। ਉਹ ਪਹਾੜੀ ਖੇਤਰ ਵਿੱਚ ਜਾ ਰਿਹਾ ਸੀ। ਗੱਡੀ ਨੂੰ ਅੱਗ ਲੱਗਣ ਕਾਰਨ ਫੌਜੀ ਟਰੱਕ ਵਿੱਚ ਹੀ ਅੱਗ ਦੀ ਲਪੇਟ ਵਿੱਚ ਆ ਗਿਆ। ਉਸ ਦੇ ਪਿਤਾ ਦੇ ਦੋ ਵਿਆਹ ਸਨ। ਉਹ ਪਹਿਲੇ ਵਿਆਹ ਦੀ ਇਕੱਲੀ ਔਲਾਦ ਸੀ, ਦੂਸਰੇ ਵਿਆਹ ਦੇ ਤਿੰਨ ਮੁੰਡੇ ਸਨ। ਫੌਜੀ ਦੀ ਮਤਰੇਈ ਮਾਂ ਅਤੇ ਮਤਰੇਏ ਭਰਾ ਤੇ ਪਿਤਾ ਉਸ ਦੇ ਬੱਚਿਆਂ ਨੂੰ ਨਾ ਜ਼ਮੀਨ ਵੰਡ ਕੇ ਦੇਣ ਤੇ ਨਾ ਫਸਲ ਵੱਢਣ ਦੇਣ। ਮੇਰੇ ਕੋਲ ਫੌਜੀ ਦੀ ਪਤਨੀ ਆਪਣੇ ਨਿੱਕੇ ਬੱਚੇ ਨੂੰ ਗੋਦੀ ਚੁੱਕ ਕੇ ਸਾਡੇ ਘਰ ਆਈ। ਉਸਨੇ ਦੱਸਿਆ ਕਿ ਉਸਦੇ ਪਤੀ ਦੀ ਜ਼ਮੀਨ ਤੇ ਫਸਲ ਉਸ ਦੀ ਮਤਰੇਈ ਸੱਸ ਅਤੇ ਉਸ ਦੇ ਮਤਰੇਏ ਦਿਓਰ ਕਬਜ਼ਾ ਨਹੀਂ ਕਰਨ ਦਿੰਦੇ। ਮੈਂ ਜਦੋਂ ਦੂਜੀ ਧਿਰ ਨੂੰ ਬੁਲਾਇਆ ਤਾਂ ਮਤਰੇਈ ਮਾਂ ਹੀ ਸਭ ਤੋਂ ਵੱਧ ਝਗੜੇ ਦੀ ਜੜ੍ਹ ਨਜ਼ਰ ਆਉਂਦੀ ਸੀ। ਉਸਨੇ ਦਲੀਲ ਦਿੱਤੀ ਕਿ ਜ਼ਮੀਨ ਪਹਿਲਾਂ ਹੀ ਕਿਵੇਂ ਵੰਡ ਲਈਏ, ਜਦੋਂ ਬਾਪ ਸਿਰ ਤੇ ਬੈਠਾ ਹੈ, ਜ਼ਮੀਨ ਮਰਨ ਤੋਂ ਵਿਰਾਸਤ ਵਿੱਚ ਮਿਲਦੀ ਹੁੰਦੀ ਹੈ। ਮੈਂ ਕਿਹਾ, ਇਹ ਗਰੀਬ ਔਰਤ ਰੋਟੀ ਕਿੱਥੋਂ ਖਾਵੇ ਜਿਸ ਦਾ ਪਤੀ ਦੇਸ਼ ਦੀ ਸੇਵਾ ਕਰਦਾ ਸ਼ਹੀਦ ਹੋ ਗਿਆ। ਉਹ ਕਿਸੇ ਦਲੀਲ ਜਾਂ ਤਰਕ ਤੇ ਨਾ ਪਈ। ਮੈਂ ਪਿੰਡ ਦੇ ਸਾਬਕਾ ਫੌਜੀ ਇਕੱਠੇ ਕਰ ਲਏ। ਉਹਨਾਂ ਦੇ ਅੰਦਰ ਫੌਜੀ ਭਾਈਚਾਰਕ ਅਤੇ ਦੇਸ਼ ਦੀ ਰੱਖਿਆ ਕਰਨ ਦਾ ਜਜ਼ਬਾ ਜਗਾਇਆ। ਮੈਂ ਕਿਹਾ, ਜੇਕਰ ਤੁਸੀਂ ਦੇਸ਼ ਦੀਆਂ ਹੱਦਾਂ ਦੀ ਰਾਖੀ ਕਰ ਸਕਦੇ ਹੋ, ਦੇਸ਼ ਦੇ ਝੰਡੇ ਦੀ ਰਾਖੀ ਕਰ ਸਕਦੇ ਹੋ, ਤਾਂ ਕੀ ਆਪਣੇ ਇੱਕ ਸਾਥੀ ਦੀ ਵਿਧਵਾ ਦੀ ਇੱਜ਼ਤ ਅਤੇ ਜਾਇਦਾਦ ਦੀ ਰਾਖੀ ਨਹੀਂ ਕਰ ਸਕਦੇ? ਉਹਨਾਂ ਅੰਦਰ ਜੋਸ਼, ਹਮਦਰਦੀ ਤੇ ਜਜ਼ਬਾ ਭਰ ਗਿਆ। ਇੱਕ ਫੌਜੀ ਕਹਿਣ ਲੱਗਾ, ਸਰਪੰਚ ਸਾਹਿਬ, ਅਸੀਂ ਜੋ ਕਹੋ ਕਰ ਦਿੰਨੇ ਹਾਂ, ਪਰ ਇਹ ਨਾ ਹੋਵੇ ਕਿ ਪੁਲਿਸ ਸਾਨੂੰ ਫੜ ਕੇ ਕਚਹਿਰੀਆਂ ਵਿੱਚ ਘੜੀਸੀ ਫਿਰੇ। ਉਹ ਮੈਂ ਕਿਹਾ, ਮੈਂ ਤੁਹਾਡੇ ਨਾਲ ਹਾਂ। ਨੌਜਵਾਨ ਸਭਾ ਵੀ ਨਾਲ ਲੱਗੇਗੀ। ਮੈਂ ਅੱਗੇ ਲੱਗਾਂਗਾ, ਤੁਸੀਂ ਪਿੱਛੇ ਲੱਗਣਾ। ਕਮਾਂਡਰ ਦਾ ਧਰਮ ਹੁੰਦਾ ਕਿ ਉਹ ਔਖੇ ਵੇਲੇ ਲੀਡ ਕਰੇ, ਰਹਿਨੁਮਾਈ ਤੇ ਲੀਡਰਸ਼ਿਪ ਦੇਵੇ। ਅਸੀਂ 15-20 ਬੰਦੇ, ਕੁਝ ਪੰਚਾਇਤ ਵਾਲੇ ਤੇ ਕੁਝ ਸਾਬਕਾ ਫੌਜੀ, ਮ੍ਰਿਤਕ ਫੌਜੀ ਦੇ ਹਿੱਸੇ ਦੀ ਸਰ੍ਹੋਂ ਦੀ ਫਸਲ ਜੋ ਖੇਤ ਵਿੱਚ ਖੜ੍ਹੀ ਸੀ, ਉਹ ਵੱਢ ਕੇ ਲਿਆ ਕੇ ਮ੍ਰਿਤਕ ਫੌਜੀ ਦੇ ਕਬਜ਼ੇ ਵਿੱਚ ਜਿਹੜਾ ਘਰ ਸੀ ਉੱਥੇ ਰੱਖ ਦਿੱਤੀ। ਮ੍ਰਿਤਕ ਫੌਜੀ ਦੀ ਮਤਰੇਈ ਮਾਂ ਥਾਣੇ ਜਾ ਰਿਪੋਰਟ ਲਿਖਾ ਆਈ। ਉਸਨੇ ਮ੍ਰਿਤਕ ਦੀ ਪਤਨੀ, ਕੁਝ ਹੋਰ ਸਾਬਕਾ ਫੌਜੀਆਂ ਦੇ ਅਤੇ ਮੇਰਾ ਨਾਮ ਵੀ ਲਿਖਾ ਦਿੱਤਾ। ਨਾਲ ਹੀ ਥਾਣੇ ਵਾਲਿਆਂ ਦੀ ਮੁੱਠੀ ਗਰਮ ਕਰ ਆਈ। ਪੁਲਿਸ ਪਿੰਡ ਪਹੁੰਚ ਗਈ। ਮੈਨੂੰ ਦੱਸਿਆ ਕਿ ਹਥਾਈ ਦਰਵਾਜ਼ੇ ਪੁਲਿਸ ਆਈ ਹੈ, ਤੁਹਾਨੂੰ ਬੁਲਾਇਆ। ਮੈਂ ਚਲਿਆ ਗਿਆ। ਕਾਫੀ ਬੰਦੇ ਉੱਥੇ ਇਕੱਠੇ ਹੋ ਗਏ। SHO ਮੈਨੂੰ ਕਹਿੰਦਾ, ਓਏ ਮੁੰਡਿਆ, ਤੂੰ ਐ ਸਰਪੰਚ, ਤੈਨੂੰ ਪਤਾ ਨਹੀਂ ਕਿਹੜੀ ਕਿਹੜੀ ਦਫਾ ਲਾਵਾਂਗੇ, ਕਿਵੇਂ ਤੁਸੀਂ ਜਾ ਕੇ ਕਿਸੇ ਦੇ ਖੇਤ ਤੇ ਕਬਜ਼ਾ ਕਰਕੇ ਫਸਲ ਵੱਢ ਕੇ ਲਿਆਇਓ। ਮੈਂ SHO ਨੂੰ ਕਿਹਾ, ਸਰਦਾਰ ਸਾਹਿਬ, ਤੁਸੀਂ ਸਰਪੰਚ ਨਾਲ ਗੱਲ ਕਰਨਾ ਸਿੱਖੋ। ਮੈਂ ਸਾਬਕਾ ਸਰਕਾਰੀ ਵਕੀਲ ਵੀ ਹਾਂ। ਮੈਂ ਜਾਣਦਾ ਕਿ ਮੇਰੀ ਸੀਮਾ ਕੀ ਹੈ ਤੇ ਤੁਹਾਡੀ ਸੀਮਾ ਕੀ ਹੈ। ਇੰਨਾ ਕਹਿਣ ਨਾਲ ਉਸ ਨੂੰ ਹੋਸ਼ ਆ ਗਈ ਕਿ ਦਹੀਂ ਦੇ ਭੁਲੇਖੇ ਕਪਾਹ ਨੂੰ ਮੂੰਹ ਮਾਰ ਬੈਠੇ ਸੀ। ਮੈਂ ਉਸ ਨੂੰ ਸਾਰੀ ਤਹਿਕੀਕਾਤ ਦੱਸੀ ਕਿ ਸਾਰੇ ਸਾਬਕਾ ਫੌਜੀ ਤੇ ਪੰਚਾਇਤ ਇੱਕ ਦੇਸ਼ ਕੌਮ ਲਈ ਜਾਨ ਦੇ ਕੇ ਗਏ ਫੌਜੀ ਦੀ ਵਿਧਵਾ ਦੀ ਮਦਦ ਲਈ ਆਏ ਹਨ। ਸਾਡਾ ਕੋਈ ਨਿੱਜੀ ਲਾਭ, ਹਿੱਤ ਜਾਂ ਪੱਖਪਾਤ ਨਹੀਂ। ਮੈਂ ਸਗੋਂ SHO ਨੂੰ ਕਿਹਾ ਕਿ ਅਸੀਂ ਅਹਿਸਾਨਮੰਦ ਹੋਵਾਂਗੇ ਜੇਕਰ ਤੁਸੀਂ 457 IPC ਦਾ ਪਰਚਾ ਕੱਟ ਦਿਓ। ਇਸ ਵਿਧਵਾ ਦਾ ਕਬਜ਼ਾ ਤਾਂ ਸਾਬਤ ਹੋ ਜਾਊ, ਅਸੀਂ ਕੇਸ ਭੁਗਤ ਲਾਵਾਂਗੇ। SHO ਨੇ ਮੌਕੇ ਦੀ ਸਥਿਤੀ ਦੀ ਨਜ਼ਾਕਤ ਵੇਖਦੇ ਹੋਏ ਮ੍ਰਿਤਕ ਫੌਜੀ ਦੀ ਮਤਰੇਈ ਮਾਂ ਅਤੇ ਮਤਰੇਏ ਭਰਾਵਾਂ ਨੂੰ ਸਮਝਾ ਕੇ ਰਾਜ਼ੀਨਾਮਾ ਕਰਵਾ ਦਿੱਤਾ ਤੇ ਫੌਜੀ ਦੀ ਪਤਨੀ ਨੂੰ ਹਿੱਸੇ ਬਹਿੰਦਾ ਘਰ, ਬਸਤੀ ਵਾੜਾ, ਖੇਤ ਤੇ ਫਸਲ ਦਵਾ ਦਿੱਤੀ। ਇਸ ਨਾਲ ਪਿੰਡ ਦੇ ਲੋਕਾਂ ਵਿੱਚ ਇਹ ਪ੍ਰਭਾਵ ਬਣ ਗਿਆ ਕਿ ਸਰਪੰਚ ਹੱਕ ਸੱਚ ਇਨਸਾਫ ਲਈ ਕੋਈ ਵੀ ਖਤਰਾ ਲੈਣ ਲਈ ਤਿਆਰ ਹੈ। ਮੈਨੂੰ ਇਹ ਲਿਖਣ ਵਿੱਚ ਫਖਰ ਹੈ ਕਿ ਮੈਂ ਸਰਪੰਚੀ ਥਾਣੇਦਾਰਾਂ ਵਾਂਗ ਕੀਤੀ ਅਤੇ ਸਰਕਾਰੀ ਨੌਕਰੀ ਸਰਪੰਚਾਂ ਵਾਂਗ ਕੀਤੀ। ਜਦੋਂ ਤੁਸੀਂ ਠੀਕ ਹੋਵੋ, ਇਰਾਦੇ ਨੇਕ ਹੋਣ, ਸੋਚ ਉਸਾਰੂ ਨਿਰਪੱਖ ਹੋਵੇ, ਤਾਂ ਤੁਹਾਨੂੰ ਅਟਕ ਦਰਿਆ ਵੀ ਰਾਹ ਦੇ ਦਿੰਦਾ ਹੈ। ਹਰ ਪਾਸਿਓਂ ਅਕਾਲ ਪੁਰਖ ਤੁਹਾਡੀ ਮਦਦ ਕਰਦਾ ਹੈ। ਵੱਡੀ ਗੱਲ ਇਹ ਹੈ ਕਿ ਤੁਹਾਨੂੰ ਨੇਕ ਨੀਅਤ ਨਾਲ ਲੋਕ ਭਲਾਈ ਦਾ ਜਾਇਜ਼ ਕੰਮ ਕਰਕੇ ਇੱਕ ਵੱਖਰਾ ਆਨੰਦ ਅਤੇ ਸੰਤੁਸ਼ਟੀ ਵੀ ਮਿਲਦੀ ਹੈ। ਤਕਲੇ ਵਰਗਾ ਸਿੱਧਾ ਕਰਨ ਦੀ ਵੰਗਾਰ। ਜਿਸ ਬਲਬੀਰ ਸਿੰਘ ਦਾ ਪਹਿਲਾਂ ਜ਼ਿਕਰ ਆ ਚੁੱਕਿਆ ਹੈ, ਉਹ ਪੁਲੀ ਨਹੀਂ ਬਣਨ ਦਿੰਦਾ ਸੀ। ਉਸ ਦੀ ਵੱਡੀ ਭਰਜਾਈ ਮੇਰੇ ਨਾਲ ਪੰਚਾਇਤ ਮੈਂਬਰ ਸੀ। ਉਸ ਦੇ ਭਰਾ ਦੀ ਨੂੰਹ ਦਾ ਪਹਿਲਾਂ ਮੈਨੂੰ ਰਿਸ਼ਤਾ ਹੁੰਦਾ ਸੀ। ਜਦੋਂ ਮੇਰੇ ਘਰਦਿਆਂ ਨੇ ਕਿਹਾ ਕਿ ਮੁੰਡੇ ਨੇ ਅਜੇ ਪੜ੍ਹਾਈ ਕਰਨੀ ਹੈ, ਫਿਰ ਸਾਡੇ ਪਿੰਡ ਵਿੱਚ ਹੀ ਉਹਨਾਂ ਵੱਲ ਕਰ ਦਿੱਤਾ। ਇਸ ਗੱਲ ਦਾ ਮੈਨੂੰ ਜਾਂ ਉਸ ਘਰ ਨੂੰ ਹੀ ਪਤਾ ਸੀ। ਅਸੀਂ ਕਿਸੇ ਰਾਜ਼ੀਨਾਮੇ ਲਈ ਉਹਨਾਂ ਦੇ ਘਰ ਬੈਠੇ ਸੀ। ਪੰਚਨੀ ਦੀ ਨੂੰਹ, ਜੋ ਪਿੰਡ ਦੇ ਰਿਸ਼ਤੇ ਚੋਂ ਮੇਰੀ ਮਾਮੀ ਲੱਗਦੀ ਸੀ, ਮੈਨੂੰ ਬੋਲੀ, ਹੈ ਵੇ ਦੋਹਤਿਆ ਸਰਪੰਚਾ, ਤੇਰੇ ਕੋਈ ਕੁੜੀ ਪਸੰਦ ਨਹੀਂ ਆਉਂਦੀ? ਤੂੰ ਆਪਣੇ ਆਪ ਨੂੰ ਬੜਾ ਤੀਸ ਮਾਰ ਖਾਂ ਸਮਝਦਾ। ਤੈਨੂੰ ਇਸ ਗੱਲ ਦਾ ਪਤਾ ਹੈ ਕਿ ਤੇਰਾ ਮੰਗਣਾ ਮੇਰੇ ਨਾਲ ਹੋਣ ਲੱਗਿਆ ਸੀ। ਮੈਂ ਐਵੇਂ ਚੁੱਪ ਹੀ ਰਿਹਾ। ਉਹ ਫਿਰ ਬੋਲੀ, ਜੇ ਰਿਸ਼ਤਾ ਹੋ ਜਾਂਦਾ ਮੈਂ ਤੈਨੂੰ ਤਕਲੇ ਵਰਗਾ ਸਿੱਧਾ ਕਰ ਦਿੰਦੀ, ਤੇਰੀ ਬੋਲਤੀ ਬੰਦ ਕਰਕੇ ਰੱਖਦੀ। ਹੁਣ ਉਹ ਕਾਫੀ ਅੱਗੇ ਲੰਘ ਚੁੱਕੀ ਸੀ। ਮੇਰੇ ਲਈ ਬੋਲਣਾ ਵੀ ਕੁਝ ਜ਼ਰੂਰੀ ਹੀ ਸੀ। ਮੈਂ ਉਸ ਨੂੰ ਬੜੇ ਅਦਬ ਨਾਲ ਉਸ ਦੀ ਸੱਸ ਦੇ ਕੋਲ ਬੈਠੇ ਹੀ ਕਿਹਾ, ਮਾਮੀ ਜੀ, ਤੁਸੀਂ ਮੇਰੇ ਮਾਮੀ ਲੱਗਦੇ ਹੋ, ਵੱਡੇ ਥਾਂ ਰਿਸ਼ਤਾ ਹੈ ਤੁਹਾਡਾ, ਰਿਸ਼ਤੇ ਨਾਤੇ ਸੰਜੋਗਾਂ ਦੇ ਹੁੰਦੇ ਆ, ਜਿੱਥੇ ਹੋ ਗਿਆ ਠੀਕ ਹੈ, ਪਰ ਜੇ ਤੈਨੂੰ ਕੋਈ ਭੁਲੇਖਾ ਹੈ, ਮੈਂ ਤਾਂ ਅਜੇ ਵੀ ਵਿਆਹਿਆ ਨਹੀਂ, ਤਾਂ ਤੂੰ ਇੱਕ ਹਫ਼ਤਾ ਮੇਰੇ ਘਰ ਰਹਿ ਕੇ ਵੇਖ ਲੈ, ਤੂੰ ਮੈਨੂੰ ਤਕਲੇ ਵਰਗਾ ਕਰਦੀ ਹੈ ਕਿ ਮੈਂ ਤੈਨੂੰ ਗੱਜ ਵਰਗੀ ਕਰਦਾ, ਇਹ ਤਾਂ ਸਮਾਂ ਹੀ ਦੱਸੂ। ਉਹ ਮੂਤ ਦੀ ਝੱਗ ਵਾਂਗ ਬਹਿ ਗਈ। ਉਹ ਸੋਚ ਵੀ ਨਹੀਂ ਸਕਦੀ ਸੀ ਕਿ ਮੈਂ ਉਸ ਨੂੰ ਇੰਨਾ ਕਰਾਰਾ ਤੇ ਢੁਕਵਾਂ ਜਵਾਬ ਦੇ ਸਕਦਾ। ਉਸ ਦੀ ਸੱਸ ਬੋਲੀ, ਹੁਣ ਦੇ ਜਵਾਬ, ਚੁੱਪ ਕਿਉਂ ਕਰ ਗਈ? ਤੈਨੂੰ ਮੁੰਡਾ ਇੱਜ਼ਤ ਨਾਲ ਮਾਮੀ ਮਾਮੀ ਕਰਦਾ, ਤੈਥੋਂ ਇੱਜ਼ਤ ਨਹੀਂ ਕਰਵਾਈ ਜਾਂਦੀ। ਬੋਲ ਫਿਰ, ਹੁਣ ਜਾਣਾ ਇੱਕ ਹਫ਼ਤੇ ਲਈ ਕਿ ਨਹੀਂ? ਉਹ ਨਿਰਉੱਤਰ ਹੋ ਗਈ। ਕਿਹਨੇ ਜਾਣਾ ਸੀ ਤੇ ਕਿਹਨੇ ਲਿਜਾਣਾ ਸੀ, ਗੱਲ ਦਾ ਜਵਾਬ ਜੈਸੇ ਕੋ ਤੈਸਾ ਦੇਣਾ ਹੁੰਦਾ ਹੈ। ਜੇਕਰ ਤੁਸੀਂ ਮੌਕੇ ਦੀ ਸਥਿਤੀ ਅਨੁਸਾਰ ਨਹੀਂ ਬੋਲਦੇ ਤਾਂ ਇਹ ਸਮਝਿਆ ਜਾਂਦਾ ਕਿ ਤੁਸੀਂ ਕਿਸੇ ਗੱਲ ਤੋਂ ਕਾਣੇ ਹੋ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।